ਚਾਰਾਂ ਭੈਣਾਂ ਦਾ ਇਕੱਲਾ ਇਕੱਲਾ ਭਰਾ, ਪ੍ਰਮਾਤਮਾ ਕੋਲੋਂ ਬੜੀਆਂ ਅਰਦਾਸਾਂ ਕਰਕੇ ਭਰਾ ਲਿਆ ਸੀ, ਪਰ ਕੀ ਪਤਾ ਸੀ ਵੀ ਰੱਬ ਨੇ ਇਸ ਨੂੰ ਜਿਹੜਾ ਕਿ ਭਿਆਨਕ ਬਿਮਾਰੀ ਲਾ ਦੇਣੀ ਹੈ।
ਕਿ ਮਤਲਬ ਬੇਟੇ ਦੇ ਗੁਰਦੇ ਇਸ ਤਰ੍ਹਾਂ ਖਰਾਬ ਹੋ ਗਏ, ਬਹੁਤ ਪੈਸਾ ਲਾਇਆ, 1.5 ਸਾਲ ਹੋ ਗਿਆ ਉਹਨੂੰ, ਕਿਤੇ ਕਰਜ਼ਾ ਚੁੱਕ ਚੁੱਕ ਲਾਤਾ ਹੁਣ।
ਵੀ ਤੁਹਾਨੂੰ ਕਦੋਂ ਪਤਾ ਲੱਗਾ ਵੀ ਗੁਰਪ੍ਰੀਤ ਦੀਆਂ ਕਿਡਨੀਆਂ ਖਰਾਬ ਹੋ ਚੁੱਕੀਆਂ ਦੋਵੇਂ? ਤੁਹਾਨੂੰ ਕਦੋਂ ਪਤਾ ਲੱਗਾ ਇਹਦੇ ਬਾਰੇ?
ਰੀਝਾਂ ਇਹ ਵੀ ਵੱਡਾ ਹੋ ਜਾਏ, ਭੈਣਾਂ ਨੂੰ ਵਿਆਹੁਣਾ ਸੀ।
ਭਾਈ ਸਿਰਫ ਇਹਨੇ ਭਾਈ 6 ਮਹੀਨੇ ਕੰਮ ਕੀਤਾ ਬੇਟੇ ਨੇ। ਕੰਮ ਦੇ ਤੇ ਬਹੁਤ ਕਦੀ ਪਿੱਛੇ ਨਹੀਂ ਹਟਿਆ ਕੰਮ 'ਚ, ਬੇਟਾ ਬਹੁਤ ਖੁਸ਼ ਹੋ ਕੇ ਕਰਦਾ ਸੀ। ਪਰ ਜਦੋਂ ਬੇਟੇ ਨੂੰ ਇਹ ਬਿਮਾਰੀ ਲੱਗ ਗਈ, ਫਿਰ ਉਦੋਂ ਬਾਅਦ ਬੇਟੇ ਕੋਲ ਕੰਮ ਨਹੀਂ ਹੋਇਆ। ਚਾਰ ਮੇਰੀਆਂ ਬੇਟੀਆਂ ਵਾ, ਇੱਕੋ ਮੇਰਾ ਬੇਟਾ, 18 ਸਾਲ ਦਾ ਬੇਟਾ ਮੇਰਾ। ਇਹ ਬਹੁਤ ਇਲਾਜ ਕਰਾਉਂਦੇ ਭਾਜੀ, ਹੁਣ ਸਾਡੇ ਕੋਲ ਪੈਸਾ ਨਹੀਂ ਹੈਗਾ ਇਲਾਜ ਕਰਾਉਣ ਨੂੰ।
ਕੀ ਲੱਗਦਾ ਵੀ ਗੁਰਪ੍ਰੀਤ ਠੀਕ ਹੋ ਜਾਊਗਾ?
ਭਾਈ ਡਾਕਟਰ ਕਹਿੰਦੇ ਆ ਕਿ ਮਤਲਬ 5-7 ਲੱਖ ਰੁਪਈਆ ਹੋਰ ਲੱਗ ਸਕਦਾ ਵਾ, ਤੇ ਸਾਡੇ ਕੋਲ ਭਾਜੀ ਹੁਣ ਪੈਸਾ ਨਹੀਂ ਕੋਈ ਹੈਗਾ ਹੁਣ। ਬਸ ਇਹੋ ਹੱਥ ਜੋੜ ਕੇ ਬੇਨਤੀ, ਜੋ ਵੀਰ ਭਰਾ ਮਦਦ ਕਰੇ, ਹੱਥ ਜੋੜ ਕੇ ਬੇਨਤੀ ਸਾਡੀ।
ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਤੁਹਾਡਾ ਦੋਸਤ ਹਰਜੀਤ ਸਿੰਘ ਗਰੇਵਾਲ। ਤਸਵੀਰਾਂ ਵਿਖਾਵਾਂਗੇ ਤੁਹਾਨੂੰ ਅੰਮ੍ਰਿਤਸਰ ਦੇ ਪਿੰਡ ਖੈਰਾਬਾਦ ਦੀਆਂ, ਉਸ ਪਰਿਵਾਰ ਦੀਆਂ ਜਿਹਦੇ ਪਰਿਵਾਰ ਵਿੱਚ ਚਾਰ ਭੈਣਾਂ ਦਾ ਇਕੱਲਾ ਇਕੱਲਾ ਭਰਾ ਗੁਰਪ੍ਰੀਤ ਸਿੰਘ ਅਤੇ ਉਸ ਨੂੰ ਇੱਕ ਭਿਆਨਕ ਬਿਮਾਰੀ ਲੱਗ ਜਾਂਦੀ ਆ, ਉਸ ਦੀਆਂ ਜਿਹੜੀਆਂ ਦੋਵੇਂ ਕਿਡਨੀਆਂ ਖਰਾਬ ਹੋ ਜਾਂਦੀਆਂ। ਤੁਸੀਂ ਤਸਵੀਰਾਂ ਵਿੱਚ ਵੇਖ ਸਕਦੇ ਹੋ, ਇਹ ਉਹ ਪਰਿਵਾਰ ਦੇ ਹਾਲਾਤ ਨੇ। ਇੱਕੋ ਕਮਰੇ 'ਚ ਸਾਰਾ ਪਰਿਵਾਰ ਰਹਿਣ ਵਾਸਤੇ ਮਜਬੂਰ ਨੇ ਅਤੇ ਮਿਹਨਤ ਮਜ਼ਦੂਰੀ ਕਰਕੇ ਇਹਨਾਂ ਦੇ ਪਰਿਵਾਰ ਦਾ ਗੁਜ਼ਾਰਾ ਹੁੰਦਾ। ਤੁਸੀਂ ਦੇਖ ਸਕਦੇ ਹੋ, ਇਹ ਜਿਹੜੀਆਂ ਹੱਥਾਂ ਵਿੱਚ ਉਹ ਆਪਣੇ ਪੁੱਤ ਦੀਆਂ ਰਿਪੋਰਟਾਂ ਫੜ ਕੇ ਜਿਹੜੀਆਂ ਭੈਣ ਤਸਵੀਰਾਂ ਵਿੱਚ ਵਿਖਾ ਰਹੀ ਆ। ਅਤੇ ਇਹ ਜਿਹੜਾ ਬੱਚਾ ਤੁਸੀਂ ਦੇਖ ਰਹੇ ਹੋ, ਹਜੇ ਜਵਾਨੀ ਵਿੱਚ ਇਸ ਬੱਚੇ ਨੇ ਪੈਰ ਰੱਖਿਆ ਸੀ, ਪਰ ਉਹਨੂੰ ਕੀ ਪਤਾ ਸੀ ਕਿ ਭਿਆਨਕ ਬਿਮਾਰੀ ਜਿਹੜੀ ਆ ਉਸ ਨੂੰ ਲੱਗ ਜਾਵੇਗੀ ਅਤੇ ਉਸ ਦੀਆਂ ਦੋਵੇਂ ਕਿਡਨੀਆਂ ਖਰਾਬ ਹੋ ਜਾਣਗੀਆਂ। ਗੱਲਬਾਤ ਕਰਾਂਗੇ ਭੈਣ ਜੀ ਨਾਲ ਵੀ। ਹਾਂਜੀ ਭੈਣ ਜੀ, ਕੀ ਨਾਮ ਤੁਹਾਡਾ?
ਹਾਂਜੀ ਭਾਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਭਾਜੀ ਹੱਥ ਜੋੜ ਕੇ ਬੇਨਤੀ ਭਾਜੀ, ਮੇਰਾ ਨਾਂ ਰਾਜਵਿੰਦਰ ਆ, ਬੇਟੇ ਦਾ ਨਾਂ ਗੁਰਪ੍ਰੀਤ ਸਿੰਘ ਆ। ਭਾਜੀ ਚਾਰ ਮੇਰੀਆਂ ਬੇਟੀਆਂ, ਚੌਂ ਬੇਟੀਆਂ ਤੋਂ ਮੇਰਾ ਬੇਟਾ ਹੋਇਆ ਭਾਜੀ। ਇਹ ਭਾਜੀ ਪਤਾ ਨਹੀਂ ਕਿਸ ਤਰ੍ਹਾਂ ਦੁੱਖ ਲੱਗਾ, ਵਾਹਿਗੁਰੂ ਨੂੰ ਪਤਾ ਜੋ ਭਾਜੀ, ਬਹੁਤ ਹੱਥ ਜੋੜ ਕੇ ਬੇਨਤੀ ਆ।
ਮੈਨੂੰ ਇਸ ਤੋਂ ਭੈਣ ਜੀ, ਹੋਇਆ ਕੀ ਸੀ ਬੇਟੇ ਨੂੰ, ਇਹ ਦੱਸ ਦਾ ਸਾਂਝਾ ਕਰਦੇ ਹੋ। ਬੇਟੇ ਦਾ ਨਾਂ ਕੀ ਆ, ਬੇਟੇ ਦੀ ਉਮਰ ਕਿੰਨੀ ਆ ਤੇ ਕਿੰਨੀਆਂ ਭੈਣਾਂ ਦਾ ਭਰਾ ਹੈ?
ਇਹ ਭਾਈ ਚਾਰ ਬੇਟੀਆਂ ਜੋ, ਚਾਰ ਮੇਰੀਆਂ ਬੇਟੀਆਂ ਵਾ, ਇੱਕੋ ਮੇਰਾ ਬੇਟਾ, 18 ਸਾਲ ਦਾ ਬੇਟਾ ਮੇਰਾ। ਇਹ ਬਹੁਤ ਇਲਾਜ ਕਰਾਉਂਦੇ ਭਾਜੀ, ਹੁਣ ਸਾਡੇ ਕੋਲ ਪੈਸਾ ਨਹੀਂ ਹੈਗਾ ਇਲਾਜ ਕਰਾਉਣ ਨੂੰ। ਇਹ ਭਾਜੀ ਇਹਦਾ ਬੀਪੀ ਵੱਧਦਾ ਸੀ 200 200, 250 250 ਬੀਪੀ ਵੱਧਦਾ ਸੀ। ਬਸ ਡਾਕਟਰ ਸਾਹਿਬ ਬਾਅਦ 'ਚ ਰਿਪੋਰਟਾਂ ਕਰਾਈਆਂ ਤੇ ਬਾਅਦ 'ਚ ਡਾਕਟਰ ਦੱਸਦੇ ਆ ਕਿ ਮਤਲਬ ਬੇਟੇ ਦੇ ਗੁਰਦੇ ਇਸ ਤਰ੍ਹਾਂ ਖਰਾਬ ਹੋ ਗਏ। ਬਹੁਤ ਪੈਸਾ ਲਾਇਆ, 1.5 ਸਾਲ ਹੋ ਗਿਆ ਉਹਨੂੰ, ਕਿਤੇ ਕਰਜ਼ਾ ਚੁੱਕ ਚੁੱਕ ਲਾਤਾ ਹੁਣ। ਹੁਣ ਸਾਡੇ ਕੋਲ ਇੱਕ ਪੈਸਾ ਨਹੀਂ ਹੈਗਾ ਇਲਾਜ ਕਰਾਉਣ ਨੂੰ। ਜੋ ਵੀ ਵੀਰ ਭਰਾ ਮਦਦ ਕਰੇ, ਹੱਥ ਜੋੜ ਕੇ ਸਾਡੀ ਬੇਨਤੀ ਆ।
ਮੈਨੂੰ ਇਸ ਤੋਂ ਵੀ ਤੁਹਾਨੂੰ ਕਦੋਂ ਪਤਾ ਲੱਗਾ ਵੀ ਗੁਰਪ੍ਰੀਤ ਦੀਆਂ ਕਿਡਨੀਆਂ ਖਰਾਬ ਹੋ ਚੁੱਕੀਆਂ ਦੋਵੇਂ? ਤੁਹਾਨੂੰ ਕਦੋਂ ਪਤਾ ਲੱਗਾ ਇਹਦੇ ਬਾਰੇ?
ਇਹ ਸਾਡਾ ਸਾਨੂੰ ਭਾਜੀ ਸਾਲ ਕੁ ਹੋ ਗਿਆ ਪਤਾ ਲੱਗੇ ਨੂੰ, ਫਿਰ ਦਵਾਈ ਚਲਾਉਂਦੇ ਰਹੇ ਹਾਂ, ਕਦੀ ਕਿਤੇ ਉਹ, ਕਦੀ ਕਿਤੇ ਉਹ, ਕਦੀ ਜਿੱਥੋਂ ਵੀ ਤੁਹਾਨੂੰ ਪਤਾ ਮਾਂ ਪਿਓ ਨੂੰ ਹੁੰਦਾ ਬੱਚਾ ਠੀਕ ਹੋ ਜੇ, ਪਰ ਨਹੀਂ ਜੋ ਗੱਲ ਬਣੀ, ਬਹੁਤ ਕਰਜ਼ਾ ਚੁੱਕ ਕੇ ਲਾ ਤਾ ਵਾ। ਹੁਣ ਮਤਲਬ ਡਾਕਟਰ ਸਾਹਿਬ ਕਹਿੰਦੇ ਕਿ ਬੇਟੇ ਦਾ ਗੁਰਦਾ ਕੋਈ ਜਣਾ ਦਊਗਾ ਤੇ ਬੇਟੇ ਨੂੰ ਜ਼ਿੰਦਗੀ ਮਿਲੂਗੀ, ਤੇ ਭਾਈ ਚਲੋ ਮੈਂ ਉਹਦੀ ਮਾਤਾ ਵਾਂ, ਮੈਂ ਉਹਨੂੰ ਗੁਰਦਾ ਦਊਂਗੀ, ਤੇ ਬਾਕੀ ਵੀ ਇਲਾਜ ਲਈ ਪੈਸਾ ਨਹੀਂ ਹੈਗਾ ਸਾਡੇ ਕੋਲ।
ਮੈਨੂੰ ਇਸ ਤੋਂ ਵੀ ਹੁਣ ਤੱਕ ਕਿੰਨਾ ਕੁ ਪੈਸਾ ਲਾ ਚੁੱਕੇ ਹੋ ਤੇ ਡਾਕਟਰਾਂ ਦਾ ਕੀ ਕਹਿਣਾ ਵੀ ਕਿੰਨਾ ਕੁ ਪੈਸਾ ਹੋਰ ਲੱਗਣਾ ਵਾ ਤੇ ਕੀ ਲੱਗਦਾ ਵੀ ਗੁਰਪ੍ਰੀਤ ਠੀਕ ਹੋ ਜਾਊਗਾ?
ਭਾਈ ਡਾਕਟਰ ਕਹਿੰਦੇ ਆ ਕਿ ਮਤਲਬ 5-7 ਲੱਖ ਰੁਪਈਆ ਹੋਰ ਲੱਗ ਸਕਦਾ ਵਾ, ਤੇ ਸਾਡੇ ਕੋਲ ਭਾਈ ਹੁਣ ਪੈਸਾ ਨਹੀਂ ਕੋਈ ਹੈਗਾ ਹੁਣ। ਬਸ ਇਹੋ ਹੱਥ ਜੋੜ ਕੇ ਬੇਨਤੀ, ਜੋ ਵੀਰ ਭਰਾ ਮਦਦ ਕਰੇ, ਹੱਥ ਜੋੜ ਕੇ ਬੇਨਤੀ ਸਾਡੀ। ਹਾਂਜੀ ਹਾਂਜੀ।
ਬਿਲਕੁਲ, ਤੁਸੀਂ ਤਸਵੀਰਾਂ ਵਿੱਚ ਵੇਖ ਸਕਦੇ ਹੋ, ਇਹ ਜਿਹੜੀ ਬੇਬਸ ਮਾਂ ਵਾ ਆਪਣੇ ਪੁੱਤ ਦੀ ਲੰਮੀ ਉਮਰ ਵਾਸਤੇ ਤੁਹਾਡੇ ਅਗਾੜੀ ਹੱਥ ਦੀਆਂ ਹੱਥ ਅੜ ਕੇ ਅਰਜ਼ੋਈ ਕਰ ਰਹੀ ਆ ਵੀ ਉਸ ਦੇ ਪੁੱਤ ਨੂੰ ਬਚਾਇਆ ਜਾਵੇ, ਕਿਉਂਕਿ ਲੱਖਾਂ ਰੁਪਈਆਂ ਦਾ ਇਲਾਜ ਆ ਜਿਹੜਾ ਕਿ ਇਹ ਪਰਿਵਾਰ ਨਹੀਂ ਪੈਸੇ ਖਰਚ ਸਕਦਾ। ਤੁਸੀਂ ਤਸਵੀਰਾਂ ਵਿੱਚ ਵੇਖ ਸਕਦੇ ਹੋ, ਇਹ ਜਿਹੜਾ ਕਮਰੇ ਵਿੱਚ ਬੈਠੇ ਆ, ਇੱਕੋ ਕਮਰਾ ਇਸ ਪਰਿਵਾਰ ਵਿੱਚ ਅਤੇ ਘਰ ਦੇ ਪੰਜ ਸੱਤ ਜੀਅ ਨੇ ਜਿਹੜੇ ਕਿ ਇਸ ਕਮਰੇ ਵਿੱਚ ਰਹਿੰਦੇ ਨੇ ਅਤੇ ਘਰ 'ਚ ਜਿੱਥੇ ਗਰੀਬੀ ਆ, ਗਰੀਬੀ ਦੇ ਨਾਲ ਨਾਲ ਇਸ ਘਰ ਵਿੱਚ ਇੱਕ ਬਿਮਾਰੀ ਵੀ ਆ ਗਈ ਆ। ਅਤੇ ਤੁਸੀਂ ਤਸਵੀਰਾਂ ਵਿੱਚ ਵੇਖ ਸਕਦੇ ਹੋ ਕੀ ਹਾਲਾਤ ਨੇ। ਚਾਰਾਂ ਭੈਣਾਂ ਦਾ ਇਕੱਲਾ ਇਕੱਲਾ ਭਰਾ, ਪਰਮਾਤਮਾ ਕੋਲੋਂ ਬੜੀਆਂ ਅਰਦਾਸਾਂ ਕਰਕੇ ਭਰਾ ਲਿਆ ਸੀ, ਪਰ ਕੀ ਪਤਾ ਸੀ ਵੀ ਰੱਬ ਨੇ ਇਸ ਨੂੰ ਜਿਹੜਾ ਕਿ ਭਿਆਨਕ ਬਿਮਾਰੀ ਲਾ ਦੇਣੀ ਹੈ। ਮੈਨੂੰ ਇਸ ਤੋਂ ਵੀ ਕਿੱਥੇ ਕਿੱਥੇ ਅਰਦਾਸਾਂ ਕੀਤੀਆਂ ਸੀ ਪੁੱਤ ਵਾਸਤੇ, ਕਿੱਥੇ ਕਿੱਥੇ ਮੱਥੇ ਟੇਕੇ ਸੀ?
ਬੜੇ ਬੜੇ ਸਾਰੇ ਇਹ ਭਾਜੀ ਸਾਰੇ ਮੁਲਕ ਦੇ ਵਿੱਚ ਅਰਦਾਸਾਂ ਕੀਤੀਆਂ ਬਹੁਤ, ਗੁਰਦੁਆਰਿਆਂ 'ਚ, ਮਸੀਤਾਂ, ਮੰਦਰਾਂ, ਜਿੱਥੇ ਵੀ ਕਿਤੇ ਅਰਦਾਸਾਂ ਹੋ ਸਕੀਆਂ ਬੇਟੇ ਵਾਸਤੇ ਬਹੁਤ ਅਰਦਾਸਾਂ ਕਰ ਕਰ ਮੰਗਿਆ। ਚੌਂ ਬੇਟੀਆਂ ਤੋਂ ਹੋਇਆ ਮੇਰਾ ਬੇਟਾ। ਬਹੁਤ ਅਰਦਾਸਾਂ ਕੀਤੀਆਂ ਭਾਜੀ, ਬੜੀ ਮੁਸ਼ਕਲ ਨਾਲ ਬੇਟਾ ਮਿਲਿਆ ਸਾਨੂੰ। ਹਾਂਜੀ।
ਤੇ ਹੁਣ ਕਿੰਨਾ ਕੁ ਦੁੱਖ ਲੱਗਦਾ ਮਾਂ ਵਾਸਤੇ? ਕਹਿੰਦੇ ਬੜੀ ਦੁੱਖ ਦੀ ਗੱਲ ਹੁੰਦੀ ਆ ਜਦੋਂ ਜਵਾਨ ਪੁੱਤ ਅਜੇ ਇਸ ਤਰ੍ਹਾਂ ਹਾਲਾਤ ਆ ਜਾਣ, ਮੰਜੀ ਤੇ ਪੈ ਜੇ ਜਾਂ ਦੀਆਂ ਦੋਵੇਂ ਕਿਤੇ ਕਿਡਨੀ ਖਰਾਬ ਹੋ ਜੇ, ਉਹ ਮਾਂ ਵਾਸਤੇ ਬੜੀ ਦੁੱਖ ਦੀ ਗੱਲ ਹੁੰਦੀ ਆ। ਕੀ ਕਹਿਣਾ ਚਾਹੋਗੇ ਇਹਦੇ ਬਾਰੇ?
ਭਾਜੀ ਉਹ ਮਾਂ ਅੱਜ ਇੱਕ ਲਾਸ਼ ਬਣੀ ਦੁਨੀਆ ਤੇ, ਉਹ ਮਾਂ ਇੱਕ ਬਾਰ ਦੁਨੀਆ ਤੇ ਇੱਕ ਲਾਸ਼ ਬਣ ਕੇ ਜੀਂਦੀ ਉਹ, ਨਾ ਉਹਦਾ ਜੀਣਾ ਨਾ ਮਰਨਾ। ਉਹ ਮਾਂ ਇਹਦੀ ਬਹੁਤ ਦੁਖੀ ਹੈ, ਵਤ ਇੱਕ ਲਾਸ਼ ਬਣੀ ਜੋ ਮੈਂ ਦੁਨੀਆ ਦੇ ਉੱਤੇ। ਆਪਣੇ ਬੇਟੇ ਦਾ ਮੈਂ ਦੁੱਖ ਨਹੀਂ ਸਹਿ ਸਕਦੀ, ਬਹੁਤ ਦੁਖੀ ਜੋ ਮਾਂ, ਇੱਕ ਲਾਚਾਰ ਹੋ ਗਈ ਮਾਂ ਇਹਦੀ।
ਤੇ ਮੈਨੂੰ ਇਸ ਤੋਂ ਵੀ ਜਦੋਂ ਗੁਰਪ੍ਰੀਤ ਦਰਦ ਦੇ ਨਾਲ ਤੜਪਦਾ ਵਾ, ਜਦੋਂ ਤੁਹਾਨੂੰ ਆਵਾਜ਼ ਦਿੰਦਾ ਵਾ, ਫਿਰ ਮਾਂ ਤੇ ਕੀ ਬੀਤਦੀ ਆ, ਕੀ ਹਾਲਾਤ ਹੁੰਦੇ ਨੇ ਉਹਦੇ ਮਾਂ ਦੇ ਜਦੋਂ ਬੱਚਾ ਦਰਦ ਦੇ ਨਾਲ ਤੜਫਦਾ ਵਾ?
ਇਹ ਭਾਜੀ ਮੇਰਾ ਬੇਟਾ ਕਿਤੇ ਬਹੁਤ ਕਹਿੰਦਾ ਮੈਨੂੰ ਮਾਰ ਦਿਓ, ਕਹਿੰਦਾ ਫਾਹ ਦੇ ਕੇ ਮਾਰ ਦਿਓ। ਕਿਹੜੀ ਮਾਂ ਦੁਨੀਆ ਦੇ ਵਿੱਚ ਦੱਸੋ ਮੈਨੂੰ, ਕੋਈ ਮਾਂ ਆਪਣੇ ਬੱਚੇ ਨੂੰ ਫਾਹ ਦੇ ਕੇ ਮਾਰੂਗੀ? ਤੁਸੀਂ ਦੱਸੋ ਮੈਨੂੰ, ਕੋਈ ਮਾਂ ਦੁਨੀਆ ਤੇ ਹੈਗੀ ਆਪਣੇ ਬੇਟੇ ਨੂੰ ਮਾਰ ਸਕਦੀ ਫਾਹ ਦੇ ਕੇ?
ਬਿਲਕੁਲ, ਤੁਸੀਂ ਦੇਖ ਸਕਦੇ ਹੋ ਵੀ ਹੰਝੂ ਜਿਹੜੇ ਇਸ ਮਾਂ ਦੇ ਅੱਖਾਂ ਜਿਹੜੀਆਂ ਹੰਝੂਆਂ ਨਾਲ ਭਰ ਰਹੀਆਂ ਨੇ, ਪਰ ਦੁੱਖ ਜਿਹੜੇ ਆ, ਤਕਲੀਫ ਕਹਿੰਦੇ ਪਰਮਾਤਮਾ ਕਿਸੇ ਨੂੰ ਨਾ ਦੇਵੇ। ਜੇਕਰ ਘਰ 'ਚ ਗਰੀਬੀ ਦਿੱਤੀ ਆ ਤੇ ਘਰ 'ਚ ਬਿਮਾਰੀ ਨਾ ਦੇਵੇ। ਤੁਸੀਂ ਦੇਖ ਸਕਦੇ ਹੋ, ਕਹਿੰਦੇ ਬਿਮਾਰੀ ਜਿਹੜੀ ਆ ਘਰ ਦੇ ਭਾਂਡੇ ਤੱਕ ਵਗਾ ਦਿੰਦੀ ਆ। ਤੇ ਮੈਨੂੰ ਇਸ ਤੋਂ ਵੀ ਹੁੰਦਾ ਤੱਕ ਜਿਹੜੇ ਘਰ ਦਾ ਕਿਹੜਾ ਕਿਹੜਾ ਸਮਾਨ ਵੇਚਣਾ ਪਿਆ ਤੁਹਾਨੂੰ ਇਹਦੇ ਇਲਾਜ ਵਾਸਤੇ?
ਬਾਬਾ ਜੀ, ਭਾਜੀ ਹੁਣ ਘਰ ਵਿੱਚ ਸਾਡੇ ਕੋਲ ਤੇ ਇੱਕੋ ਫਰਿੱਜ ਹੈਗੀ ਆ, ਇੱਕ ਅਲਮਾਰੀ। ਅਸੀਂ ਤੇ ਕਹਿੰਦੇ ਵੀ ਉਹ ਵੀ ਵੇਚ, ਤੁਹਾਨੂੰ ਪਤਾ ਇਹ ਚੀਜ਼ਾਂ ਨਾਲ ਥੋੜ੍ਹੀ ਇਲਾਜ, ਇੰਨੀ ਚੀਜ਼ਾਂ ਨਾਲ ਕਿੰਨੇ ਕੁ ਪੈਸੇ ਮਿਲਣਗੇ ਸਾਨੂੰ? ਕੋਈ ਪੈਸਾ ਨਹੀਂ ਹੁਣ, ਤੁਹਾਨੂੰ ਪਤਾ ਕਿੰਨਾ ਕੁ ਮਿਲੂ? ਕੋਈ 10,000 ਦੇ ਦੂਗਾ, 15,000 ਦੇ ਦੂਗਾ, ਹੋਰ ਅਸੀਂ ਕੀ ਕਰ ਸਕਦੇ ਹਾਂ?
ਤੇ ਮੈਨੂੰ ਇਹ ਦੱਸੋ ਵੀ ਜਵਾਨ ਪੁੱਤ ਹੋਇਆ ਸੀ, ਬੜੀਆਂ ਮਨ 'ਚ ਆਸਾਂ ਸੀ ਵੀ ਜਵਾਨ ਹੋਊਗਾ, ਸਾਡੇ ਨਾਲ ਹੱਥ ਵਟਾਊਗਾ, ਭੈਣਾਂ ਦੇ ਵਿਆਹ ਕਰੂਗਾ, ਬੜੀਆਂ ਮਨ 'ਚ ਰੀਝਾਂ ਸੀ। ਕੀ ਲੱਗਦਾ ਵੀ ਰੀਝਾਂ ਸਾਰੀਆਂ ਜਿਹੜੀਆਂ ਵਾ ਉਹ ਅਧੂਰੀਆਂ ਰਹਿ ਗਈਆਂ ਸਾਰੀਆਂ ਹੁਣ?
ਹਾਂਜੀ, ਹੁਣ ਵਾਹਿਗੁਰੂ ਤੇ ਬਾਬਾ ਜੀ ਦੇ ਗਾੜੀ ਇਹੋ ਅਰਦਾਸ ਬੇਨਤੀ ਆ ਕਿ ਬਾਬਾ ਜੀ ਹੁਣ ਤੁਸੀਂ ਬੱਚੇ ਨੂੰ ਜ਼ਿੰਦਗੀ ਦਿਓਗੇ, ਇਹ ਰੀਝਾਂ ਤੁਸੀਂ ਪੂਰੀਆਂ ਕਰਾਓਗੇ, ਇਹ ਤੁਹਾਡੇ ਹੱਥ ਵਿੱਚ ਸਾਰਾ ਕੁਛ ਆ। ਤੇ ਬਾਬਾ ਜੀ ਇਹ ਮਾਂ ਇੱਕ ਬਹੁਤ ਦੁਖੀ ਭਾਜੀ ਹੋਈ ਆ, ਜ਼ਰੂਰ ਮੇਰੀ ਅਰਦਾਸ ਬੇਨਤੀ ਸੁਣਿਓ।
ਤੇ ਮੈਨੂੰ ਇਹ ਦੱਸੋ ਵੀ ਕੰਮ ਕਰਨਾ ਸ਼ੁਰੂ ਕੀਤਾ ਸੀ, ਘਰ ਵਿੱਚ ਹੱਥ ਵਟਾਉਂਦਾ ਸੀ ਤੇ ਘਰ 'ਚ ਕਿੰਨਾ ਕੁ ਹੌਸਲਾ ਹੋ ਗਿਆ ਸੀ ਵੀ ਚੱਲ ਪਿਓ ਆਪਣੇ ਦੇ ਨਾਲ ਇਹ ਹੱਥ ਵਟਾਊਗਾ, ਦੋਵੇਂ ਪਿਓ ਪੁੱਤ ਕਮਾਈ ਕਰਨਗੇ, ਘਰ 'ਚ ਬਰਕਤ ਆਊਗੀ, ਘਰ 'ਚ ਪੈਸਾ ਧੇਲਾ ਆਊਗਾ। ਕੀ ਲੱਗਦਾ ਸੀ ਮੋਢੇ ਨਾਲ ਮੋਢਾ ਲਾ ਕੇ ਕੰਮ ਕਰਦਾ ਸੀ ਮੁੰਡਾ ਇਹ?
ਹਾਂਜੀ ਭਾਈ, ਸਿਰਫ ਇਹਨਾਂ ਨੇ ਭਾਈ 6 ਮਹੀਨੇ ਕੰਮ ਕੀਤਾ ਬੇਟੇ ਨੇ। ਕੰਮ ਦੇ ਤੇ ਬਹੁਤ ਕਦੀ ਪਿੱਛੇ ਨਹੀਂ ਹਟਿਆ ਕੰਮ 'ਚ, ਬੇਟਾ ਬਹੁਤ ਖੁਸ਼ ਹੋ ਕੇ ਕਰਦਾ ਸੀ। ਪਰ ਜਦੋਂ ਬੇਟੇ ਨੂੰ ਇਹ ਬਿਮਾਰੀ ਲੱਗ ਗਈ, ਫਿਰ ਉਦੋਂ ਬਾਅਦ ਬੇਟੇ ਕੋਲ ਕੰਮ ਨਹੀਂ ਹੋਇਆ। ਫਿਰ BP ਦਾ 250-250, 200-200 ਵੱਧਦਾ ਰਿਹਾ, ਫਿਰ ਬੇਟੇ ਕੋਲ ਉੱਠਿਆ ਨਹੀਂ ਗਿਆ।
ਤੇ ਮੈਨੂੰ ਇਹ ਦੱਸੋ ਵੀ ਭੈਣਾਂ ਨੂੰ ਕਹਿੰਦੇ ਬੜਾ ਦੁੱਖ ਹੁੰਦਾ ਭਰਾਵਾਂ ਦਾ, ਜਦੋਂ ਭੈਣਾਂ ਨੂੰ ਪਤਾ ਲੱਗਦਾ ਵੀ ਸਾਡੇ ਭਰਾ ਨੂੰ ਇਹ ਭਿਆਨਕ ਬਿਮਾਰੀ ਆ ਜਿਹਦੇ ਕਰਕੇ ਦੋਵੇਂ ਕਿਡਨੀਆਂ ਖਰਾਬ ਹੋ ਚੁੱਕੀਆਂ ਦੀਆਂ, ਤੇ ਭੈਣਾਂ ਦਾ ਕੀ ਹਾਲਾਤ ਨੇ? ਭੈਣਾਂ ਵੱਲ ਕਿੱਥੇ ਕਿੱਥੇ ਅਰਦਾਸਾਂ ਬੇਨਤੀ ਕੀਤੀਆਂ ਭੈਣਾਂ ਨੇ?
ਭੈਣਾਂ ਦੇ ਇਹ ਭਾਜੀ ਬਹੁਤ ਥਾਵਾਂ, ਹਰ ਕਿਤੇ ਗੁਰਦੁਆਰਿਆਂ 'ਚ, ਜਿੱਥੇ ਵੀ ਕੋਈ ਮੰਦਰ, ਜਿੱਥੇ ਵੀ ਕਿਤੇ, ਹਰ ਥਾਂ ਅਰਦਾਸਾਂ ਕਰਦੀਆਂ ਭੈਣਾਂ, ਬਹੁਤ ਰੋਂਦੀਆਂ ਵਾ। ਉਹ ਵਿਚਾਰੀਆਂ ਹੁਣ ਕੰਮ ਕਰਨ ਜਾਂਦੀਆਂ, ਅਸੀਂ ਤਿੰਨਾਂ ਘਰਾਂ ਦਾ ਕੰਮ ਕਰਦੇ ਹਾਂ, ਹੁਣ ਵਿਚਾਰੀਆਂ ਕੰਮ ਕਰਨ ਜਾਂਦੀਆਂ। ਹੁਣ ਮੈਂ ਆਪਣੇ ਬੇਟੇ ਦੇ ਕੋਲ ਰਹਿੰਦੀ, ਪਹਿਲਾਂ ਮੈਂ ਕਰਦੀ ਹਾਂ, ਹੁਣ ਮੇਰੀਆਂ ਬੇਟੀਆਂ ਜਾਂਦੀਆਂ ਕੰਮ ਕਰਨ।
ਬਿਲਕੁਲ ਜੀ, ਤੁਸੀਂ ਦੇਖ ਸਕਦੇ ਹੋ ਵੀ ਇਹ ਜਿਹੜੀ ਬੇਵਸ ਮਾਂ ਵਾ, ਜਿਹੜੇ ਪਹਿਲੋਂ ਆਪਣੇ ਪੁੱਤ ਵਾਸਤੇ ਅਰਦਾਸਾਂ ਕੀਤੀਆਂ ਪਰਮਾਤਮਾ ਕੋਲੋਂ, ਤਿੰਨਾਂ ਚਾਰਾਂ ਕੁੜੀਆਂ ਤੋਂ ਬਾਅਦ ਇਹ ਪੁੱਤ ਲਿਆ ਅਤੇ ਪੁੱਤ ਜਿਹੜਾ ਲਿਆ ਸੀ ਪਰਮਾਤਮਾ ਕੋਲ ਮੰਗ ਕੇ, ਬੜੀਆਂ ਅਰਦਾਸਾਂ ਬੇਨਤੀ ਕਰਕੇ, ਪਰ ਅੱਜ ਉਹ ਪੁੱਤ ਨੂੰ ਕਿਤੇ ਨਜ਼ਰ ਲੱਗ ਗਈ ਹੈ ਲੱਗਦਾ ਪਰਿਵਾਰ ਨੂੰ ਕਿਤੇ। ਅੱਜ ਜਿਹੜਾ ਇਹ ਤੁਸੀਂ ਦੇਖ ਸਕਦੇ ਹੋ ਵੀ ਜਵਾਨ ਜਿਹੜੀ ਵਿੱਚ ਇਸ ਬੱਚੇ ਨੇ ਅਜੇ ਪੈਰ ਰੱਖਿਆ ਵਾ, 18 ਸਾਲ ਦੀ ਉਮਰ ਹੋ ਗਈ ਆ, ਪਰ ਇੱਕ ਭਿਆਨਕ ਬਿਮਾਰੀ ਲੱਗਦੀ ਆ, ਬੀਪੀ ਵੱਧਦਾ ਅਤੇ ਬੀਪੀ ਤੋਂ ਬਾਅਦ ਇਸ ਦੀਆਂ ਦੋਵੇਂ ਕਿਡਨੀਆਂ ਖਰਾਬ ਹੋ ਜਾਂਦੀਆਂ ਨੇ। ਤੁਸੀਂ ਦੇਖ ਸਕਦੇ ਹੋ ਇਸ ਮਾਂ ਦੇ ਕੀ ਹਾਲਾਤ ਨੇ। ਲੋਕਾਂ ਦੇ ਘਰਾਂ ਵਿੱਚ ਭਾਂਡੇ ਮਾਂਜ ਕੇ ਆਪਣੇ ਪਰਿਵਾਰ ਦਾ ਗੁਜ਼ਾਰਾ ਕਰਦੀ ਆ ਅਤੇ ਭੈਣਾਂ ਦੇ ਨਾਲ ਜਾਂਦੀ ਆ, ਭਾਂਡੇ ਮਾਂਜ ਕੇ ਆਪਣੇ ਪੁੱਤ ਦਾ ਇਲਾਜ ਕਰਾਉਂਦੀ ਆ। ਤੁਸੀਂ ਦੇਖ ਸਕਦੇ ਹੋ ਜਦੋਂ ਪੁੱਤ ਜਵਾਨ ਹੋਇਆ ਸੀ, ਬੜੀਆਂ ਮਨ 'ਚ ਰੀਝਾਂ ਸੀ ਵੀ ਪਿਓ ਪੁੱਤ ਦੋਵੇਂ ਰਲ ਕੇ ਕੰਮ ਕਰਨਗੇ ਅਤੇ ਘਰ ਵਿੱਚ ਬਰਕਤਾਂ ਹੀ ਆਉਣਗੀਆਂ, ਪੈਸੇ ਧੇਲੇ ਆਉਣਗੇ, ਪਰ ਉਹਨਾਂ ਨੂੰ ਕੀ ਪਤਾ ਸੀ ਵੀ ਇਸ ਤਰ੍ਹਾਂ ਦੀ ਭਿਆਨਕ ਬਿਮਾਰੀ ਲੱਗ ਜਾਊਗੀ ਜਿਸ ਤਰ੍ਹਾਂ ਦੋਵੇਂ ਕਿਡਨੀਆਂ ਖਰਾਬ ਹੋ ਜਾਣਗੀਆਂ। ਤੇ ਸਾਡੇ ਦਰਸ਼ਕਾਂ ਨੂੰ ਕੀ ਅਪੀਲ ਕਰਨਾ ਚਾਹੋਗੇ, ਕੀ ਬੇਨਤੀ ਕਰਨਾ ਚਾਹੋਗੇ ਆਪਣੇ ਵੱਲੋਂ ਤੁਸੀਂ?
ਬੇਨਤੀ ਕਰਨਾ ਚਾਹੁੰਦੇ ਭਾਈ, ਹੱਥ ਜੋੜ ਕੇ ਬੇਨਤੀ, ਚਲੋ ਜੋ ਵੀ ਕੋਈ ਮਦਦ ਕਰ ਸਕਦਾ ਜ਼ਰੂਰ ਇਹ ਮਾਂ ਦੀ, ਬੇਵਸ ਮਾਂ ਦੀ ਮਦਦ ਕਰੋ। ਭਾਜੀ ਐ ਵਾ ਤੁਹਾਡੇ ਘਰ ਵਿੱਚ ਰੋਟੀ ਵੀ ਨਹੀਂ ਕਦੀ ਪੱਕਦੀ ਹੁਣ, ਇਹੋ ਜਿਹੇ ਹਾਲਾਤ ਹੋ ਗਏ ਸਾਡੇ, ਹੁਣ ਰੋਟੀ ਤੋਂ ਹੁਣ ਭੁੱਖੇ ਰਹਿਣਾ ਪੈਂਦਾ ਕਿਸੇ ਵੇਲੇ।
ਹਾਂਜੀ।
ਬਿਲਕੁਲ, ਤੁਸੀਂ ਦੇਖ ਸਕਦੇ ਹੋ ਵੀ ਕਿਸ ਤਰ੍ਹਾਂ ਜਿਹੜੀ ਇਹ ਮਾਂ ਆ ਤੁਹਾਡੇ ਅਗਾੜੀ ਹੱਥ ਜੋੜ ਜੋੜ ਕੇ ਜਿਹੜੀਆਂ ਅਰਦਾਸਾਂ ਕਰ ਰਹੀ ਹੈ, ਬੇਨਤੀਆਂ ਕਰ ਰਹੀ ਹੈ ਵੀ ਉਸ ਨੂੰ ਪੁੱਤ ਨੂੰ ਬਚਾਇਆ ਜਾਵੇ, ਉਸਦੇ ਪੁੱਤ ਦੀ ਇਲਾਜ ਕਰਾਇਆ ਜਾਵੇ, ਤਾਂ ਜੋ ਕਿ ਇਹ ਜਿਹੜਾ ਪੁੱਤ ਆਪਣੀਆਂ ਭੈਣਾਂ ਦੇ ਨਾਲ ਉਹਨਾਂ ਵਿੱਚ ਖੇਡ ਸਕੇ। ਗੱਲਬਾਤ ਕਰਾਂਗੇ ਉਸ ਵੀਰ ਦੇ ਨਾਲ ਵੀ। ਹਾਂਜੀ ਵੀਰੇ, ਕੀ ਨਾਂ ਤੇਰਾ?
ਗੁਰਪ੍ਰੀਤ ਸਿੰਘ ਜੀ।
ਗੁਰਪ੍ਰੀਤ, ਕੰਮ ਕੀ ਕਰਦੇ ਹੋ ਤੇ ਤੁਹਾਨੂੰ ਇਹ ਕਿਸ ਤਰ੍ਹਾਂ ਜਿਹੜੀ ਇਹ ਤੁਹਾਡੀਆਂ ਦੋਵੇਂ ਕਿਡਨੀਆਂ ਖਰਾਬ ਹੋ ਚੁੱਕੀਆਂ, ਤੁਹਾਨੂੰ ਕਦੋਂ ਲੱਗਾ ਪਤਾ ਇਹਦੇ ਬਾਰੇ?
ਕੰਮ ਕਢਾਈ ਦਾ ਕਰਦੇ ਜੀ, ਇਹ ਸਾਲ ਹੋ ਗਿਆ। ਪਹਿਲੇ BP ਵੱਧਦਾ ਸੀ ਅਤੇ ਹੌਲੀ ਹੌਲੀ ਫਿਰ ਦਰਦ ਹੁੰਦੀ ਸੀ ਗੁਰਦਿਆਂ 'ਚ ਅਤੇ BP check ਕਰਾਉਂਦਾ ਹੁੰਦਾ ਅਤੇ ਚੱਕਰ ਆਉਂਦੇ ਹੁੰਦੇ, ਡਿੱਗ ਜਾਂਦਾ ਹਾਂ ਮੈਂ। ਅਤੇ ਫਿਰ ਟੈਸਟ ਕਰਾਏ ਬਾਡੀ ਦੇ, ਉਹਨਾਂ ਨੇ ਦੱਸਿਆ ਵੀ ਗੁਰਦੇ ਦੀ ਪ੍ਰੋਬਲਮ ਹੈ ਇਹਨਾਂ ਦੀ। ਹਾਂਜੀ।
ਤੇ ਮੈਨੂੰ ਇਸ ਤੋਂ ਵੀ ਤੁਸੀਂ ਕੰਮ ਕਰਦੇ ਸੀ ਕੱਪੜੇ ਦੀ ਫੈਕਟਰੀ ਵਿੱਚ, ਕਿੰਨੀ ਤਨਖਾਹ ਲੈਂਦੇ ਸੀ ਤੇ ਘਰ ਦਾ ਗੁਜ਼ਾਰਾ ਜਿਹੜਾ ਉਸ ਵਿੱਚ ਤੁਹਾਡੀ ਤਨਖਾਹ ਦੇ ਨਾਲ ਚੱਲ ਜਾਂਦਾ ਸੀ?
ਹਾਂਜੀ, 5000 ਰੁਪਈਆ ਲੈਂਦੇ ਸੀ। ਹਾਂਜੀ। ਅਤੇ
ਤੇ ਮੈਨੂੰ ਇਸ ਤੋਂ ਵੀ ਮਨ 'ਚ ਰੀਝਾਂ ਕਿੰਨੀਆਂ ਸੀ ਵੀ ਵੱਡੇ ਹੋ ਗਏ ਆ, ਕਮਾਈ ਕਰਾਂਗੇ, ਭੈਣਾਂ ਦੇ ਵਿਆਹ ਵੀ ਕਰਨੇ ਆ, ਬਾਪ ਦੇ ਨਾਲ ਮੋਢੇ ਨਾਲ ਮੋਢੇ ਲਾ ਕੇ ਕੰਮ ਵੀ ਕਰਨਾ ਵਾ, ਕਿਹੜੀ ਕਿਹੜੀਆਂ ਮਨ 'ਚ ਰੀਝਾਂ ਸੋਚੀਆਂ ਤੁਸੀਂ?
ਰੀਝਾਂ ਇਹ ਵੀ ਵੱਡਾ ਹੋ ਜਾਏ, ਭੈਣਾਂ ਨੂੰ ਵਿਆਹੁਣਾ ਸੀ, ਭੈਣਾਂ ਕੋਲ ਜਾਇਆ ਕਰਨਾ ਸੀ ਅਤੇ ਇਹਦਾ ਦੁੱਖ ਲੱਗ ਗਿਆ ਹੈ।
ਤੇ ਮੈਨੂੰ ਇਸ ਤੋਂ ਵੀ ਜਦੋਂ ਦਿਨ ਤਿਉਹਾਰ ਆਉਂਦਾ ਵਾ, ਰੱਖੜੀ ਆਉਂਦੀ ਆ, ਸਾਰੀਆਂ ਭੈਣਾਂ ਨੂੰ ਚਾਅ ਹੁੰਦਾ ਵੀ ਸਾਡੇ ਭਰਾ ਨੂੰ ਰੱਖੜੀ ਬੰਨੀਏ ਅਤੇ ਭਰਾ ਕੋਲ ਪੈਸੇ ਲਈਏ ਜਾਂ ਗਿਫਟ ਲਈਏ, ਅਤੇ ਤੁਹਾਡਾ ਕੀ ਹਾਲਾਤ ਜਦੋਂ ਰੱਖੜੀ ਆਉਂਦੀ ਸੀ, ਤੁਸੀਂ ਭੈਣਾਂ ਨੂੰ ਕੀ ਕੀ ਗਿਫਟ ਕਰਦੇ ਹੁੰਦੇ ਸੀ?
ਭੈਣਾਂ ਨੂੰ ਕੁਛ ਨਹੀਂ ਦਿੰਦਾ ਜੀ।
ਕੁਛ ਨਹੀਂ ਦਿੰਦਾ ਰਿਹਾ।
ਤੇ ਹੁਣ ਅਪੀਲ ਕੀ ਕਰਨਾ ਚਾਹੋਗੇ ਸਾਡੇ ਦਰਸ਼ਕਾਂ ਨੂੰ ਜਿਹੜੇ ਤੁਹਾਨੂੰ ਦੇਖ ਰਹੇ ਨੇ ਦੇਸਾਂ ਵਿਦੇਸ਼ਾਂ, ਕੀ ਕਹਿਣਾ ਚਾਹੋਗੇ?
ਹੱਥ ਜੋੜ ਕੇ ਬੇਨਤੀ ਹੈ ਕਿ ਮੇਰੀ ਮਦਦ ਕਰੋ ਸਾਡੀ ਜ਼ਰੂਰ, ਕਿ ਮੇਰੀ ਜਾਨ ਬਖਸ਼ੀ ਜਾਵੇ।
ਪਤਾ ਨਹੀਂ। ਹੱਥ ਜੋੜ ਕੇ ਬੇਨਤੀ ਹੈ ਜੀ, ਮੇਰੀ ਮਦਦ ਕਰੋ, ਜਾਨ ਬਖਸ਼ੀ ਜਾਊਗੀ।
ਬਿਲਕੁਲ, ਤੁਸੀਂ ਦੇਖ ਸਕਦੇ ਹੋ ਵੀ ਇਹ ਜਿਹੜਾ ਬਚਪਨ ਆ, ਹਜੇ ਬੱਚਾ ਵਾ, ਇਸ ਨੂੰ ਨਹੀਂ ਪਤਾ ਵੀ ਉਸਦੇ ਕੀ ਹਾਲਾਤ ਨੇ ਅਤੇ ਮਾਂ ਦਾ ਕਹਿਣਾ ਵੀ ਜਦੋਂ ਇਹ ਦਰਦ ਨਾਲ ਤੜਪਦਾ ਵਾ ਤੇ ਉਸ ਮਾਂ ਕੋ ਨਹੀਂ ਦੇਖਿਆ ਜਾਂਦਾ, ਉਸ ਭੈਣਾਂ ਕੋ ਨਹੀਂ ਦੇਖਿਆ ਜਾਂਦਾ, ਉਸ ਪਿਤਾ ਕੋ ਨਹੀਂ ਦੇਖਿਆ ਜਾਂਦਾ। ਜਦੋਂ ਦਰਦ ਨਾਲ ਤੜਫਦਾ ਵਾ ਅਤੇ ਦਰਦ ਦੇ ਨਾਲ ਨਾਲ ਉਸਨੇ ਦੱਸਿਆ ਵੀ ਉਸਦੇ ਮੂੰਹ 'ਚੋਂ ਵੀ ਖੂਨ ਆਉਣਾ ਸ਼ੁਰੂ ਹੋ ਜਾਂਦਾ, ਨੱਕ 'ਚੋਂ ਵੀ ਆਉਣਾ ਖੂਨ ਜਿਹੜਾ ਸ਼ੁਰੂ ਹੋ ਜਾਂਦਾ ਵਾ। ਅੱਜ ਛੋਟੀ ਉਮਰ ਆ, ਪਰਮਾਤਮਾ ਨੇ ਬਹੁਤ ਲੰਮੀ ਉਮਰ ਬਖਸ਼ੀ ਆ। ਇਸ ਕਰਕੇ ਤੁਹਾਡੇ ਅਗਾੜੀ ਅਰਦਾਸ ਬੇਨਤੀ ਕਰਦੇ ਨੇ ਪਰਿਵਾਰ ਵੀ ਇਸ ਪਰਿਵਾਰ ਦੀ ਵੱਧ ਤੋਂ ਵੱਧ ਮਦਦ ਕੀਤੀ ਜਾਵੇ ਤਾਂ ਜੋ ਕਿ ਪਰਿਵਾਰ ਦਾ ਜਿਹੜਾ ਜਵਾਨ ਪੁੱਤ ਆ ਇਲਾਜ ਹੋ ਸਕੇ ਅਤੇ ਆਪਣੇ ਪਰਿਵਾਰ ਵਿੱਚ ਹੱਸਦਾ ਖੇਡਦਾ ਵਸਦਾ ਰਹੇ। ਤੇ ਹੁਣ ਗੱਲਬਾਤ ਕਰਾਂਗੇ ਹੋਰ ਪਰਿਵਾਰਕ ਮੈਂਬਰਾਂ ਦੇ ਨਾਲ, ਉਹਨਾਂ ਗੱਲਬਾਤ ਕਰਦੇ ਹਾਂ, ਉਹਨਾਂ ਦਾ ਕੀ ਕਹਿਣਾ ਹੈ। ਗੱਲਬਾਤ ਕਰਾਂਗੇ, ਪਰਿਵਾਰਕ ਮੈਂਬਰ ਸਾਡੇ ਨਾਲ ਨੇ। ਹਾਂਜੀ ਭੈਣ ਜੀ, ਕੀ ਨਾਮ ਤੁਹਾਡਾ?
ਮਨਜੀਤ ਕੌਰ।
ਮਨਜੀਤ ਕੌਰ ਜੀ, ਕੀ ਲੱਗਦੇ ਤੁਸੀਂ ਗੁਰਪ੍ਰੀਤ ਦੇ?
ਮੈਂ ਗੁਰਪ੍ਰੀਤ ਦੀ ਤਾਈ ਚ।
ਭਾਈ ਜੀ। ਤੇ ਮੈਨੂੰ ਇਹ ਦੱਸੋ ਵੀ ਇਹ ਕਿੰਨੀਆਂ ਭੈਣਾਂ ਦਾ ਭਰਾ ਆ ਤੇ ਕਿੰਨੇ ਕੁ ਰੱਬ ਕੋਲ ਅਰਦਾਸਾਂ ਮੰਗ ਕੇ ਜਿਹੜਾ ਇਹ ਪੁੱਤ ਲਿਆ ਸੀ ਤੇ ਤੁਹਾਡੇ ਸਾਹਮਣੇ ਅੱਖਾਂ ਦੇ ਸਾਹਮਣੇ ਇਹ ਜਿਹੜਾ ਬੱਚਾ ਹੋਇਆ ਸੀ, ਉਸ ਤੋਂ ਬਾਅਦ ਜਵਾਨ ਹੋਇਆ, ਤੇ ਕਿੰਨੇ ਕੁ ਗਰੀਬੀ ਚੋਂ ਇਹ ਪਰਿਵਾਰ ਲੰਘ ਕੇ ਆਇਆ?
ਹਾਂਜੀ। ਬੜੀ ਗਰੀਬੀ 'ਚ ਤੇ ਬੜਾ ਪਰਿਵਾਰ ਸੀ ਤੇ ਚੌਂ ਭੈਣਾਂ ਤੋਂ ਭਰਾ ਹੋਇਆ ਜੋ। ਬੜੀਆਂ ਅਰਦਾਸਾਂ ਕੀਤੀਆਂ ਵੀ ਸਾਨੂੰ ਪੁੱਤ ਚਾਹੀਦਾ, ਜੇ ਹੋਇਆ ਤੇ ਉਹਨੂੰ ਦੁੱਖ ਬੜੇ ਪਏ ਜੋ। ਜੰਮਦੇ ਨੂੰ ਦੁੱਖ ਬੜੇ ਲੱਗੇ ਸੀ। ਉਦੋਂ ਵੀ ਹੋਸਪਿਟਲਾਂ 'ਚ ਵਿਚਾਰੇ ਨੂੰ ਦਾਖਲ ਕਰਾਉਂਦੇ ਰਹੇ, ਕਦੀ ਘਰ ਕਦੀ ਹੋਸਪਿਟਲ। ਜੇ ਹੋਇਆ ਹੋਇਆ ਜਵਾਨ ਤੇ ਹੁਣ ਫੇਰ ਇਸ ਤਰ੍ਹਾਂ ਹੀ ਹੋ ਗਿਆ ਢਿੱਲਾ ਵਿਚਾਰਾ।
ਤੇ ਹੁਣ ਫੇਰ ਹਸਪਤਾਲਾਂ 'ਚ ਵੀ ਭੱਜੇ ਨੱਠੇ ਫਿਰਨ ਡਏ ਜੇ।
ਤੇ ਮੈਨੂੰ ਇਹ ਦੱਸੋ ਵੀ ਕਹਿੰਦੇ ਦੋਵੇਂ ਕਿਡਨੀਆਂ ਖਰਾਬ ਹੋ ਚੁੱਕੀਆਂ ਨੇ, ਇਲਾਜ ਵਾਸਤੇ ਲੱਖਾਂ ਰੁਪਏ ਚਾਹੀਦੇ ਨੇ, ਹੁਣ ਤੱਕ ਵੀ ਲੱਖਾਂ ਰੁਪਏ ਲਾ ਚੁੱਕੇ ਨੇ, ਕਿੱਥੋਂ ਕਿੱਥੋਂ ਪੈਸਾ ਲਿਆਉਂਦੇ ਨੇ, ਦਿਹਾੜੀ ਸੰਨਿਆ ਕਰਦੇ ਨੇ। ਇਹਨਾਂ ਮਾਤਾ ਜੀ ਨੇ ਦੱਸਿਆ ਵੀ ਲੋਕਾਂ ਦੇ ਘਰਾਂ ਵਿੱਚ ਭਾਂਡੇ ਮਾਂਜਦੀ ਆ, ਭੈਣਾਂ ਵੀ ਲੋਕਾਂ ਦੇ ਘਰੇ ਕੰਮ ਕਾਰ ਕਰਕੇ ਫਿਰ ਜਾ ਕੇ ਪੈਸੇ ਲਿਆਉਂਦੀਆਂ ਤੇ ਫਿਰ ਜਾ ਕੇ ਇਲਾਜ ਕਰਾਉਂਦੀਆਂ ਨੇ। ਕੀ ਕਹਿਣਾ ਚਾਹੋਗੇ ਇਹਦੇ ਬਾਰੇ?
ਭੈਣਾਂ ਵੀ ਇਸ ਤਰ੍ਹਾਂ ਹੀ ਵੀ ਕੰਮ ਕਾਰ ਕਰਨ ਜਾਂਦੀਆਂ, ਜੋ ਪੈਸੇ ਪੂਸੇ ਲਿਆਉਂਦੀਆਂ, ਚੁੱਕ ਚੁਕਾ ਕੇ ਡੇ ਆ, ਕਦੀ ਕੋਈ ਮਸਤ ਦੇ ਜਾਂਦਾ, ਕਦੀ ਕੋਈ ਦੇ ਜਾਂਦਾ ਜੇ, ਫੇਰ ਜਾ ਕੇ ਇਹਦਾ ਇਲਾਜ ਹੋਣ ਡਿਆ ਜੋ। ਤੇ ਇਲਾਜ ਵੀ ਬੜੇ ਪੈਸਿਆਂ ਦਾ ਡੇ ਜੇ ਆਖਣ, ਹੁਣ ਫੇਰ ਆਖਣ ਡੇ ਵੀ ਤੇ ਚਾਹੀਦਾ 3-4 ਲੱਖ ਰੁਪਈਆ ਚਾਹੀਦਾ। ਤੇ ਫੇਰ ਹੁਣ ਭੱਜ ਨੱਠ ਡੇ ਕਰਨ ਵੀ ਜੇ ਕਿਤੇ ਉਹ ਫੜ ਕੇ ਹੋ ਜਾਏ ਤੇ ਅਸੀਂ ਕਰਵਾ ਸਕਦੇ ਹਾਂ।
ਅਸੀਂ ਦੇਖਿਆ ਵੀ ਭੈਣਾਂ ਨੂੰ, ਖਾਸ ਕਰਕੇ ਭੈਣਾਂ ਨੂੰ ਭਰਾਵਾਂ ਨਾਲ ਬੜਾ ਪਿਆਰ ਹੁੰਦਾ ਵਾ, ਤੇ ਉਹ ਵੀ ਜਦੋਂ ਇਕੱਲਾ ਇਕੱਲਾ ਭਰਾ ਹੋਵੇ, ਅਸੀਂ ਦੇਖਿਆ ਵੀ ਕਹਿੰਦੇ ਸਾਰੀਆਂ ਚਾਰੇ ਭੈਣਾਂ ਜਿਹੜੀਆਂ ਨੇ ਬੜੀਆਂ ਅਰਦਾਸ ਬੇਨਤੀ ਕਰਦੀਆਂ ਨੇ, ਪਾਠ ਤੱਕ ਕਹਿੰਦੀਆਂ ਕਰਦੀਆਂ ਨੇ ਵੀ ਸਾਡੇ ਭਰਾ ਦੀ ਉਮਰ ਲੰਮੀ ਹੋ ਜੇ। ਇਹਦੇ ਬਾਰੇ ਤੁਹਾਡਾ ਕੀ ਕਹਿਣਾ?
ਇਹਦੇ ਬਾਰੇ ਤੇ ਫਿਰ ਤੁਹਾਨੂੰ ਪਤਾ ਹੀ ਆ ਵੀ ਭੈਣਾਂ ਨੇ ਸੁੱਖਣਾ ਹੀ ਸੁੱਖੀ ਹੁੰਦੀ ਆ ਵੀ ਕਿਤੇ ਨਾ ਕਿਤੇ ਭਰਾ ਨੂੰ ਖੈਰ ਪੈ ਜੇ ਤੇ ਠੀਕ ਹੋ ਜੇ, ਤੇ ਅਸੀਂ ਇੱਥੇ ਵੀ ਅਰਦਾਸ ਕਰ ਦਈਏ, ਉੱਥੇ ਵੀ ਕਰ ਦਈਏ, ਇੱਥੇ ਪੂਜਾ ਕਰ ਲਈਏ, ਇੱਥੇ ਪੂਜਾ ਕਰ ਲਈਏ। ਵਿਚਾਰੀਆਂ ਹਰ ਥਾਂ ਤੇ ਡਈਆਂ ਜੋ ਬੇਨਤੀਆਂ ਕਰਨ, ਤੇ ਕਦੀ ਕਿਤੇ ਵਰਤ ਰੱਖਦੀਆਂ ਜੋ, ਕਦੀ ਕੁਛ ਕਰਦੀਆਂ ਜੇ ਵੀ ਖੈਰ ਝੋਲੀ 'ਚ ਪੈ ਹੀ ਜਾਏ।
ਤੇ ਮੈਨੂੰ ਦੱਸੋ ਵੀ ਤੁਸੀਂ ਲਾਗੇ ਰਹਿੰਦੇ ਹੋ, ਤਾਈ ਹੈ ਤੁਸੀਂ, ਜਦੋਂ ਇਹ ਕਦੇ ਦਰਦ ਨਾਲ ਤੜਫਦਾ ਵਾ, ਕਹਿੰਦੇ ਵੀ ਮੁਹੱਲੇ ਤੱਕ ਬਾਹਰ ਤੱਕ ਆਵਾਜ਼ਾਂ ਜਾਂਦੀਆਂ ਨੇ, ਕਹਿੰਦੇ ਕਿ ਮੁਹੱਲੇ ਵਾਲਿਆਂ ਕੋਲ ਵੀ ਇਹਦੀ ਦਰਦਾਂ ਜਿਹੜੀਆਂ ਆਵਾਜ਼ ਜਿਹੜੀ ਨਹੀਂ ਬਰਦਾਸ਼ਤ ਹੁੰਦੀ, ਨਹੀਂ ਸੁਣੀ ਜਾਂਦੀ ਜਦੋਂ ਇਸ ਤੜਫਦਾ ਵਾ। ਤੁਹਾਡਾ ਕੀ ਕਹਿਣਾ ਇਹਦੇ ਬਾਰੇ?
ਸਾਡਾ ਇਹੋ ਹੀ ਆ ਵੀ ਕੋਈ ਨਹੀਂ ਆਵਾਜ਼ ਛੇਤੀ ਦਿੰਦਾ, ਜੇ ਸਾਨੂੰ ਵੀ ਇਹ ਆਵਾਜ਼ ਦੇਣ ਤੇ ਫੇਰ ਕਿਤੇ ਵਿਚਾਰੇ ਅਸੀਂ ਆਉਂਦੇ ਹਾਂ, ਨਹੀਂ ਤੇ ਸਾਨੂੰ ਵੀ ਨਹੀਂ ਜੇ ਪਤਾ ਲੱਗਦਾ ਵੀ ਕੀ ਇਹਨਾਂ ਦੇ ਘਰ ਬਣ ਡਿਆ ਤੇ ਕੀ ਨਹੀਂ ਜੇ ਹੋਣ ਡਿਆ।
ਕੀ ਕਹਿਣਾ ਚਾਹੋਗੇ ਦਰਸ਼ਕਾਂ ਨੂੰ?
ਅਸੀਂ ਇਹੋ ਆਉਂਦੇ ਹਾਂ ਵੀ ਥੋੜ੍ਹੀ ਬਹੁਤੀ ਸਾਰੇ ਸਹਾਇਤਾ ਕਰਨ ਇਹਦੀ ਤੇ ਸਾਨੂੰ ਵੀ ਮਦਦ ਦੇਣ ਇਹਦੇ ਵਾਸਤੇ।
ਠੀਕ ਹੈ ਜੀ, ਬਹੁਤ ਬਹੁਤ ਧੰਨਵਾਦ ਜੀ।
ਹਾਂਜੀ।
ਤੁਸੀਂ ਦੇਖਿਆ ਵੀ ਪਰਿਵਾਰਕ ਮੈਂਬਰ ਸਾਰੇ ਕਿਸ ਤਰ੍ਹਾਂ ਇਸ ਬੱਚੇ ਦੇ ਨਾਲ ਖੜ੍ਹੇ ਨੇ, ਕਿਉਂਕਿ ਹਜੇ ਜਵਾਨੀ ਵਿੱਚ ਪੈਰ ਰੱਖਿਆ ਸੀ, 18 ਸਾਲ ਦਾ ਹੋਇਆ ਸੀ। ਬੜੀਆਂ ਮਾਂ ਬਾਪ ਨੂੰ ਬੜੀਆਂ ਇਸ ਤੋਂ ਉਮੀਦਾਂ ਸੀ ਵੀ ਵੱਡਿਆ ਹੋਊਗਾ, ਭੈਣਾਂ ਦਾ ਭਰਾ ਸਹੁਰੇ ਜਾਇਆ ਕਰੂਗਾ, ਭੈਣਾਂ ਨੂੰ ਵਿਆਹੁਣੀਆਂ ਸੀ ਅਤੇ ਬਾਪ ਦੇ ਨਾਲ ਮੋਢੇ ਨਾਲ ਮੋਢਾ ਲਾ ਕੇ ਕਮਾਈ ਕਰਨੀ ਸੀ। ਬੜੀਆਂ ਰੀਝਾਂ ਰੱਖੀਆਂ ਸੀ ਮਾਂ ਬਾਪ ਨੇ, ਪਰ ਉਹਨਾਂ ਨੂੰ ਕੀ ਪਤਾ ਸੀ ਉਹਨਾਂ ਨੂੰ ਪਰਿਵਾਰ ਨੂੰ ਕਿਤੇ ਨਜ਼ਰ ਲੱਗ ਜੂਗੀ। ਤੁਸੀਂ ਦੇਖ ਸਕਦੇ ਹੋ ਤਸਵੀਰਾਂ ਵਿੱਚ ਇਕੱਲਾ ਭਰਾ ਵਾ ਗੁਰਪ੍ਰੀਤ ਆਪਣੀਆਂ ਚਾਰ ਭੈਣਾਂ ਦਾ ਅਤੇ ਮਾਂ ਬਾਪ ਦਾ ਇਕਲੌਤਾ ਮੁੰਡਾ ਵਾ। ਅਤੇ ਸਾਡੀ ਦਰਸ਼ਕਾਂ ਨੂੰ ਅਪੀਲ ਹੈ ਇਸ ਪਰਿਵਾਰ ਦੀ ਮਦਦ ਕੀਤੀ ਜਾਵੇ ਤਾਂ ਜੋ ਕਿ ਜਿਹੜੀ ਇਸ ਦੀਆਂ ਦੋਵੇਂ ਕਿਡਨੀਆਂ ਨੇ, ਡਾਕਟਰਾਂ ਵੱਲੋਂ ਲੱਖਾਂ ਰੁਪਏ ਦਾ ਇਲਾਜ ਦੱਸਿਆ ਗਿਆ ਵੀ ਲੱਖਾਂ ਰੁਪਏ ਲੱਗਣੇ, ਪਰ ਪਰਿਵਾਰ ਕੋਲ ਇੰਨੇ ਰੁਪਈਏ ਨਹੀਂ ਹੈਗੇ। ਤੁਹਾਡੇ ਮਦਦ ਦੀ ਲੋੜ ਆ, ਤੁਹਾਡੇ ਸਾਥ ਦੀ ਲੋੜ ਆ। ਇਸ ਮਦਦ ਤੁਸੀਂ ਮਾਂ ਨੂੰ ਇਸ ਦਾ ਜਿਹੜਾ ਵੱਧ ਤੋਂ ਵੱਧ ਸਪੋਰਟ ਕਰੋ ਤਾਂ ਜੋ ਕਿ ਇਸ ਦਾ ਜਿਹੜਾ ਇਲਾਜ ਹੋ ਸਕੇ ਅਤੇ ਆਪਣੇ ਪੁੱਤ ਦੀ ਜਿਹੜੀ ਆ ਉਮਰ ਲੰਮੀ ਹੋ ਸਕੇ ਅਤੇ ਉਸ ਦੀ ਜਾਨ ਬਚਾਈ ਜਾ ਸਕੇ। ਮੈਨੂੰ ਦਿਓ ਇਜਾਜ਼ਤ, ਮੈਂ ਤੁਹਾਡਾ ਆਪਣਾ ਹਰਜੀਤ ਸਿੰਘ ਗਰੇਵਾਲ, Punjabi lok channel, ਅੰਮ੍ਰਿਤਸਰ।